ਜਿੰਦਾਬਾਦ! ਜੈ ਮਿਲਾਪ ਜਿੰਦਾਬਾਦ! ਜੈ ਮਿਲਾਪ ਜਿੰਦਾਬਾਦ! ਜੇ ਤੁਸੀਂ ਇਹਨਾਂ ਦੀ ਰੋਟੀ ਬਚਾ ਲਓ ਤਾਂ ਤੁਸੀਂ ਇਹ ਤੋਂ ਵੱਡਾ ਹੋਰ ਕੀ ਕੰਮ ਕਰੋਗੇ? ਤੁਸੀਂ 500 ਬੰਦਾ ਇਹ ਹੈ, 2000 ਬੰਦਾ ਇਹਨਾਂ ਦੇ ਨਾਲ ਰੋਟੀ ਖਾਂਦਾ ਹੈ, ਨੌਕਰੀਆਂ ਕਰਦਾ ਹੈ, ਉਹਨਾਂ ਦੇ ਪਰਿਵਾਰ, ਤੁਸੀਂ ਤਾਂ ਵੈਸੇ ਹੀ 10,000 ਬੰਦੇ ਨੂੰ ਰੋਟੀ ਤੇ ਲਾਤਾ। ਸਾਡਾ ਇੱਕ ਕੇਂਦਰ ਸਰਕਾਰ AHP bill ਲੈ ਕੇ ਆਈ ਹੈ, ਅਲਾਈਡ ਹੈਲਥ ਪ੍ਰੋਫੈਸ਼ਨਲਸ, ਜਿਹਦੇ ਵਿੱਚ ਲੈਬ ਟੈਕਨੀਸ਼ੀਅਨ ਦਾ ਜਿਹੜਾ ਡੈਫੀਨੇਸ਼ਨ ਹੈ, ਉਹਨਾਂ ਨੇ ਗਲਤ ਪ੍ਰੈਜ਼ੈਂਟ ਕੀਤੀ ਹੈ। ਜੇ ਉਸੇ ਪ੍ਰੈਜ਼ੈਂਟ ਜਿਹੜੀ ਡੈਫੀਨੇਸ਼ਨ ਹੈ, ਜੇ ਉਸੇ ਤਰੀਕੇ ਨਾਲ ਇਸ ਬਿੱਲ ਨੂੰ ਲਾਗੂ ਕੀਤਾ ਜਾਵੇ ਤਾਂ ਸਾਨੂੰ ਸਾਡੇ ਕੰਮ ਕਰਨ ਦੇ ਅਧਿਕਾਰ ਖੋਏ ਜਾਣਗੇ। ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਸਟੇਟ ਇਹਦੇ ਵਿੱਚ ਇੰਟਰਫੇਰੈਂਸ ਕਰ ਸਕਦੀ ਹੈ। ਸਟੇਟ AHP ਵਾਸਤੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਲਿਖੇ ਵੀ ਸਾਨੂੰ ਇਹ ਬਿੱਲ ਮਨਜ਼ੂਰ ਨਹੀਂ ਹੈ, ਇਹਦੇ ਨਾਲ ਸਾਡੀ ਪਬਲਿਕ ਬੇਰੁਜ਼ਗਾਰ ਹੁੰਦੀ ਹੈ। ਔਰ ਸਾਡੇ ਲਵੇ ਉਰੇ 10-15 ਹਜ਼ਾਰ ਲੈਬ ਹੈ ਪੰਜਾਬ ਦੇ ਵਿੱਚ। ਜਿਹੜਾ DMLT ਹੈ, ਉਹ 90% DMLT lab ਚਲਾ ਰਿਹਾ ਹੈ ਪੰਜਾਬ ਦੇ ਵਿੱਚ ਔਰ ਉਹ ਸਾਰਾ ਬੇਰੁਜ਼ਗਾਰੀ ਵੱਲ ਜਾ ਰਿਹਾ ਹੈ। ਉਹਨਾਂ ਦੇ ਨਾਲ ਕੰਮ ਕਰਨ ਵਾਲੇ ਲੋਕ ਸਰਕਾਰ ਤੋਂ ਉਮੀਦਾਂ ਕਰਦੇ ਨੇ ਕਿ ਸਰਕਾਰ ਨੌਕਰੀਆਂ ਦੇਵੇ। ਸਾਡੀ ਪੂਰਾ ਭਾਈਚਾਰਾ, ਲੈਬ ਭਾਈਚਾਰਾ ਨੌਕਰੀਆਂ ਪ੍ਰੋਵਾਈਡ ਕਰਦਾ ਹੈ। ਕਿਸੇ ਲਵੇ ਦੋ ਬੱਚੇ ਕੰਮ ਕਰਦੇ ਨੇ, ਕਿਸੇ ਲਵੇ ਚਾਰ ਬੱਚੇ ਕੰਮ ਕਰਦੇ ਨੇ, ਉਹਨਾਂ ਦੇ ਪਰਿਵਾਰ, ਸਾਡੇ ਆਪਣੇ ਪਰਿਵਾਰ, ਇਹ ਸਭ ਮੁਹਤਾਜ ਹੋ ਜਾਣਗੇ ਰੋਟੀ ਤੋਂ। ਅਸੀਂ ਕੇਂਦਰ ਸਟੇਟ ਸਰਕਾਰ ਨੂੰ ਕਈ ਵਾਰੀ ਅਪੀਲ ਕਰ ਚੁੱਕੇ ਹਾਂ ਔਰ ਸਟੇਟ ਸਰਕਾਰ ਦੇ ਵੀ ਇਹ ਗੱਲ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਪਹਿਲਾਂ ਤਾਂ ਕੇਂਦਰ ਨਹੀਂ ਸੁਣ ਰਿਹਾ, ਹੁਣ ਸਟੇਟ ਨਹੀਂ ਸੁਣਦੀ। ਜਦ ਕਿ ਜੇ ਅਸੀਂ ਕੇਂਦਰ ਤੇ ਗੁੱਸਾ ਕਰੀਏ, ਉਹ ਤਾਂ ਚਲੋ ਮੰਨਣ ਵਾਲੀ ਗੱਲ ਸੀ ਵੀ ਉਹ ਦੂਰ ਬੈਠੇ ਨੇ, ਇਹ ਤਾਂ ਸਾਡੇ ਆਪਦੇ ਮਾਈ ਬਾਪ ਨੇ, ਇਹ ਸਾਡੀ ਵੀ ਨਹੀਂ ਸੁਣ ਰਹੇ। ਔਰ ਜੇ ਇਸੇ ਤਰੀਕੇ ਨਾਲ ਇਹਨੂੰ ਲਾਗੂ ਕਰ ਦਿੱਤਾ ਜਾਂਦਾ ਹੈ ਤਾਂ ਸਾਨੂੰ ਬਹੁਤ ਨੁਕਸਾਨ ਹੈ, ਇਹ ਤੇ ਬੇਰੁਜ਼ਗਾਰੀ ਫੈਲੂਗੀ ਅਤੇ ਲੀਗਲ ਕਰਪਸ਼ਨ ਨੂੰ ਜਨਮ ਹੋਊਗਾ। ਸਰਕਾਰਾਂ ਸਿੱਧਮ ਸਿੱਧਾ ਕਾਰਪੋਰੇਟ ਨੂੰ ਪ੍ਰਮੋਟ ਕਰ ਰਹੀਆਂ ਨੇ। ਜਿਹੜੀਆਂ ਆਮ ਆਦਮੀ ਕਲੀਨਿਕ ਖੋਲ੍ਹਿਆ ਸਰਕਾਰ ਨੇ, ਉਹ ਵੀ ਇੱਕ ਕਾਰਪੋਰੇਟ ਤੋਂ ਟੈਸਟ ਕਰਵਾਏ ਜਾ ਰਹੇ ਨੇ। ਦੱਸੋ, ਇਹਨਾਂ ਦੇ ਮੁੰਡੇ ਘੱਟ ਰਹਿ ਗਏ? ਇਹਨਾਂ ਦੇ ਸਿਵਲ ਹਸਪੀਟਲ ਖੁੱਲੇ ਹੋਏ ਨੇ, ਸਾਡੇ ਉੱਥੇ ਵੀ ਇਹੀ ਮੁੰਡੇ ਟੈਸਟ ਕਰਦੇ ਨੇ। ਸਾਡੇ ਮੁੰਡਿਆਂ ਨੂੰ ਰੁਜ਼ਗਾਰ ਦਿੰਦੇ, ਚਾਹੇ ਟੈਂਪਰੇਰੀ ਤੌਰ ਤੇ ਰੁਜ਼ਗਾਰ ਦਿੰਦੇ, ਉਹਨਾਂ ਦੇ ਘਰ ਚੱਲਦੇ। ਜਦੋਂ ਇੱਕ ਬੰਬੇ ਬੈਠਾ ਸੇਠ ਉਹ ਪੈਸੇ ਕਮਾ ਕੇ ਆਪਦੇ ਘਰ ਲੈ ਜਾਊਗਾ ਪੰਜਾਬ ਦਾ, ਉਹ ਜਦੋਂ ਆਪਦੇ ਹਸਪੀਟਲਾਂ 'ਚ ਕਾਰਪੋਰੇਟ ਨੂੰ ਬੜਾਵਾ ਦੇ ਰਹੇ ਨੇ, ਸਿਵਲ ਹਸਪੀਟਲ ਦੀ ਕ੍ਰਿਸ਼ਨਾ ਲੈਬ ਬਣਾ ਰੱਖੀ ਹੈ, ਇੱਥੇ ਜਿਹੜੀ ਆਪਣੀ ਆਮ ਆਦਮੀ ਕਲੀਨਿਕ ਹੈ, ਉਹ 'ਚ ਇੱਕ ਕਾਰਪੋਰੇਟ ਵਾੜ ਰੱਖਿਆ ਹੈ। ਮਤਲਬ ਸਰਕਾਰ ਨੂੰ ਪਤਾ ਹੀ ਨਹੀਂ, ਦਸ਼ਾ ਤੇ ਦਿਸ਼ਾਹੀਨ ਹੈ ਸਰਕਾਰ। ਸਰਕਾਰ ਨੂੰ ਇਦਾਂ ਦੇ ਜਿਹੜੇ ਕਾਰਨਾਮੇ ਨੇ ਨਹੀਂ ਕਰਨੇ ਚਾਹੀਦੇ, ਜਿਨ੍ਹਾਂ ਦੇ ਸਿਰ ਤੇ ਵੋਟਾਂ ਪਾਈਆਂ ਨੇ, ਜਿਨ੍ਹਾਂ ਲੋਕਾਂ ਨੇ ਸਰਕਾਰ ਬਣਾਈ ਹੈ, ਇਸ ਉਮੀਦ ਨਾਲ ਬਣਾਈ ਸੀ ਕਿ ਲੋਕਾਂ 'ਚੋਂ ਬੇਰੁਜ਼ਗਾਰੀ ਪੈਦਾ ਹੋਊ। ਉਹ ਸਾਨੂੰ ਬੇਰੁਜ਼ਗਾਰ ਨਹੀਂ ਚਾਹੀਦਾ, ਸਾਡਾ ਰੁਜ਼ਗਾਰ ਖੋਹੋ ਨਾ। ਅਸੀਂ ਤਾਂ ਇੰਨੀ ਕੁ ਬੇਨਤੀ ਕਰਨ ਚੱਲੇ ਹਾਂ। ਅਮਨ ਅਰੋੜਾ ਜੀ ਬਹੁਤ ਸੂਝਵਾਨ ਮੰਤਰੀ ਨੇ, ਅੱਜ ਅਸੀਂ ਉਹਨਾਂ ਦੇ ਦਰਵਾਜ਼ੇ 'ਚ ਆਏ ਹਾਂ ਵੀ ਇਹ ਅਪੀਲ ਲੈ ਕੇ ਆਏ ਹਾਂ, ਸਾਡਾ ਕੋਈ ਪ੍ਰੋਟੈਸਟ ਨਹੀਂ ਹੈ। ਸਾਡੀ ਅਪੀਲ ਹੈ ਵੀ ਸਾਡੇ ਇਸ ਕਾਲੇ ਕਾਨੂੰਨ ਨੂੰ ਵਿਧਾਨ ਸਭਾ 'ਚ ਉਠਾਇਆ ਜਾਵੇ ਅਤੇ ਇਸ ਨੂੰ ਕੈਂਸਲ ਕੀਤਾ ਜਾਵੇ। ਜੇ ਇਹ ਕੈਂਸਲ ਨਹੀਂ ਕਰ ਸਕਦੀ ਸਰਕਾਰ, ਉਹ ਕਹਿ ਦਿੰਦੀ ਹੈ AHP ਕੇਂਦਰ ਨੇ ਬਣਾਈ ਹੈ, ਜੇ ਕੇਂਦਰ ਨਹੀਂ ਕੇਂਦਰ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰ ਸਕਦੀ ਤਾਂ ਸਾਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ, ਸਾਨੂੰ COP ਬਣਾ ਕੇ ਸਾਨੂੰ ਪਹਿਲਾਂ ਕੰਮ ਕਰਨ ਦੇ ਅਧਿਕਾਰ ਦੇ ਦਿੱਤੇ ਜਾਣ, ਉਸ ਤੋਂ ਬਾਅਦ 'ਚ AHP ਲਾਗੂ ਕੀਤੀ ਜਾਵੇ। ਇਹ ਸਾਡੀ ਮੇਨ ਡਿਮਾਂਡ।
ਵੀ ਉਹਦੇ ਚ ਕਿੰਨੀ ਕੁ ਉਹਨਾਂ ਕੋਲੇ ਮਾਰਜਨ ਹੈਗਾ ਵੀ ਆਪਾਂ ਕੀ ਕੀ ਕਰ ਸਕਦੇ ਆ। ਆਲਰੇਡੀ ਜਿਹੜੇ ਇਹਨਾਂ ਨੇ ਦਿਖਾਇਆ ਵੀ ਤਾਮਿਲਨਾਡੂ ਨੇ ਕੀਤਾ ਹੈ, ਠੀਕ ਹੈ ਨਾ? ਇਹਦੇ ਚ ਕੋਈ ਨਾ ਕੋਈ ਵੇ ਆਊਟ ਨਿਕਲਿਆ ਹੋਊਗਾ। ਮੰਡੇ ਨੂੰ ਮੋਸਟ ਲਾਈਕਲੀ ਸਾਡੀ ਡਿਸਕਸ਼ਨ ਹੋਣੀ ਹੈ ਤੇ ਮੈਂ ਮੰਨ ਕੇ ਚੱਲਦਾ ਵੀ 99.9% ਜਿਹੜਾ ਮਸਲਾ ਹੱਲ ਹੋ ਜਾਊਗਾ।